Guru Randhawa ਨੇ ਤੋੜੀ ਸਟ੍ਰੀਮਿੰਗ ਦੇ ਸਾਰੇ ਰਿਕਾਰਡ, ਅਜਿਹਾ ਕਰਨ ਵਾਲੇ ਬਣੇ ਪਹਿਲੇ ਭਾਰਤੀ। ਤੁਸੀਂ ਦੇਖ ਰਹੇ ਹੋ ਸੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਪੰਜਾਬੀ ਪੌਪ ਸਿੰਗਰ guru randhawa ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਅਤੇ YouTube ਤੇ ਚੌਦਾਂ ਬਿਲੀਅਨ ਸਟ੍ਰੀਮ ਪਾਰ ਕਰਨ ਵਾਲੇ ਪਹਿਲੇ ਭਾਰਤੀ ਕਲਾਕਾਰ ਬਣ ਗਏ ਨੇ। ਇਸ ਨਾਲ ਗਾਇਕ ਹੁਣ ਡਰੇਕ, ਦੁਆ ਲੀਪਾ, ਬਿਲੀ ਆਇਲਿਸ਼, ਟ੍ਰੈਵਿਸ ਸਕਾਟ ਅਤੇ ਹੋਰਾਂ ਨੂੰ ਪਿੱਛੇ ਛੱਡ ਗਏ ਨੇ। YouTube ਤੇ guru randhawa ਦੇ ਚੈਨਲ ਨੇ ਕੁੱਲ ਸੱਤ ਸੌ ਉਣੰਜਾ ਮਿਲੀਅਨ ਵਿਊ ਅਤੇ ਚਾਰ ਪੁਆਇੰਟ ਚਾਰ ਮਿਲੀਅਨ ਸਬਸਕ੍ਰਾਈਬਰ ਹੋ ਗਏ ਨੇ। ਇਸ ਪ੍ਰਾਪਤੀ ਤੇ ਖੁਸ਼ੀ ਜ਼ਾਹਿਰ ਕਰਦੇ ਹੋਏ ਰੰਧਾਵਾ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਮੀਲ ਪੱਥਰ ਨਾ ਸਿਰਫ ਮੇਰੇ ਲਈ ਸਗੋਂ ਪੂਰੇ ਭਾਰਤੀ ਸੰਗੀਤ ਉਦਯੋਗ ਦੇ ਲਈ ਇੱਕ ਮਾਣ ਵਾਲਾ ਪਲ ਹੈ। ਇਹ ਦਰਸਾਉਂਦਾ ਹੈ ਕਿ ਸਾਡੀ ਆਵਾਜ਼ ਕਿੰਨੀ ਦੂਰ ਆ ਗਈ ਹੈ ਅਤੇ ਇਸ ਨੇ ਲੋਕਾਂ ਨੂੰ ਕਿਵੇਂ ਇਕੱਠਾ ਕੀਤਾ ਹੈ। ਮੈਂ ਇਸ ਮੰਚ ਤੇ ਭਾਰਤ ਦੀ ਨੁਮਾਇੰਦਗੀ ਕਰਨ ਦਾ ਮਾਣ ਮਹਿਸੂਸ ਕਰ ਰਿਹਾ ਹਾਂ। ਇਸ ਯਾਤਰਾ ਦਾ ਹਿੱਸਾ ਰਹੇ ਹਰ ਵਿਅਕਤੀ ਦਾ ਹਮੇਸ਼ਾ ਧੰਨਵਾਦੀ ਰਹਾਂਗਾ। YouTube ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਰੰਧਾਵਾ ਦੇ ਸਭ ਤੋਂ ਵੱਧ ਸਟ੍ਰੀਮ ਕੀਤੇ ਗਏ ਗੀਤਾਂ ਦੇ ਵਿੱਚ ਧਵਨੀ ਭਾਨੂਸ਼ਾਲੀ ਦੇ ਨਾਲ ਇਸ਼ਾਰੇ ਤੇਰੇ, ਰਾਜਾ ਕੁਮਾਰੀ ਦੇ ਨਾਲ ਇਨ ਲਵ ਅਤੇ ਬੱਬੂ ਮਾਨ ਦੇ ਨਾਲ ਪਾਗਲ ਸ਼ਾਮਲ ਨੇ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਰੰਧਾਵਾ ਨੇ ਪੰਜਾਬ ਸਿਰਲੇਖ ਵਾਲੇ ਆਪਣੇ ਗੀਤ ਦਾ ਐਲਾਨ ਕੀਤਾ। ਇਸ ਵੇਲੇ ਉਹ ਅਦਾਕਾਰ ਦੇ ਤੌਰ ਤੇ ਆਪਣੀ ਅਗਲੀ ਫਿਲਮ ਸ਼ੌਂਕੀ ਸਰਦਾਰ ਦੀ ਤਿਆਰੀ ਕਰ ਰਹੇ ਨੇ, ਜੋ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਰਿਲੀਜ਼ ਹੋਏਗੀ। ਉਹਨਾਂ ਦੇ ਨਾਮ ਦੇ ਕੁਝ ਸਭ ਤੋਂ ਮਸ਼ਹੂਰ ਗਾਣੇ ਨੇ ਪਟੋਲਾ, ਨਾਚ ਮੇਰੀ ਰਾਣੀ, ਸੂਟ ਸੂਟ ਲੱਗਦੀ ਲਾਹੌਰ ਦੀ, ਮੋਰਨੀ ਬਣ ਕੇ ਬਣ ਜਾ ਰਾਣੀ, ਸਲੋਲੀ ਸਲੋਲੀ, ਕੌਣ ਨੱਚਦੀ, ਹਾਈ ਰੇਟਡ ਗੱਭਰੂ। ਗਾਇਕ ਨੇ ਬੀਤੇ ਹਫ਼ਤੇ ਦੇ ਅੰਤ ਵਿੱਚ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦਾ ਦੌਰਾ ਕੀਤਾ ਅਤੇ ਪਵਿੱਤਰ ਪਾਣੀ ਦੇ ਵਿੱਚ ਡੁਬਕੀ ਲਗਾਉਂਦੇ ਹੋਏ ਵੀ ਉਹਨਾਂ ਨੂੰ ਵੇਖਿਆ ਗਿਆ। ਉਹਨਾਂ ਨੇ ਇਸ ਗੰਗਾ ਇਸ਼ਨਾਨ ਬਾਰੇ ਲਿਖਿਆ, ਮੈਨੂੰ ਪ੍ਰਯਾਗਰਾਜ ਵਿਖੇ ਮਾਂ ਗੰਗਾ ਵਿੱਚ ਪਵਿੱਤਰ ਡੁਬਕੀ ਲਗਾਉਣ ਦਾ ਸੁਭਾਗ ਪ੍ਰਾਪਤ ਹੋਇਆ, ਜਿੱਥੇ ਵਿਸ਼ਵਾਸ ਵਗਦਾ ਹੈ ਅਤੇ ਆਧੁਨਿਕਤਾ ਵੱਧਦੀ ਹੈ। ਮੈਂ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਆਪਣਾ ਨਵਾਂ ਸਫ਼ਰ ਸ਼ੁਰੂ ਕਰ ਰਿਹਾ ਹਾਂ। ਹਰ ਹਰ ਗੰਗਾ। ਸੋ guru randhawa ਦੇ ਗੀਤ ਕੌਣ-ਕੌਣ ਸੁਣਦਾ ਹੈ ਔਰ ਤੁਹਾਨੂੰ guru randhawa ਦਾ ਕਿਹੜਾ ਗੀਤ ਪਸੰਦ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।